ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਵੱਲੋਂ ਹੱਡੀਆਂ ਦਾ ਮੁਫਤ ਚੈੱਕਅਪ ਕੈਂਪ ਗੁਰਦੁਆਰਾ ਸਿੰਘ ਸ਼ਹੀਦਾਂ ਬਾਂਡਿਆ ਬਸੀ ਬਨੂੜ ਵਿਖੇ ਲਾਇਆ ਗਿਆ, ਜਿਸ ਦਾ ਉਦਘਾਟਨ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਸੰਤ ਬਾਬਾ ਦਿਲਬਾਗ ਸਿੰਘ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਕੀਤਾ। ਕੈਂਪ ਵਿੱਚ ਹੱਡੀਆਂ ਦੇ ਮਾਹਿਰ ਡਾਕਟਰ ਮੋਹਿਤ ਕਟਾਰੀਆ ਦੀ ਟੀਮ ਨੇ ਸਮੇਂ ਸਿਰ ਪਹੁੰਚ ਕੇ ਕੈਂਪ ਵਿੱਚ ਪਹੁੰਚੇ 115 ਮਰੀਜ਼ਾਂ ਦੀਆਂ ਹੱਡੀਆਂ ਦੇ ਮੁਫਤ ਚੈੱਕਅਪ ਕੀਤਾ ਗਿਆ। ਇਸ ਦੌਰਾਨ ਐਸੋਸੀਏਸ਼ਨ ਦੇ ਅਹੁਦੇਦਾਰਾਂ ਨੇ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ। ਇਸ ਮੌਕੇ ਡਾਕਟਰ ਬਲਵਿੰਦਰ ਸਿੰਘ, ਡਾਕਟਰ ਦਰਸ਼ਨ ਸਿੰਘ, ਡਾਕਟਰ ਅਮਰੀਕ ਸਿੰਘ, ਡਾਕਟਰ ਰਾਮਚੰਦ, ਡਾਕਟਰ ਗਿਆਨਚੰਦ, ਡਾਕਟਰ ਭਗਵਾਨ ਸਿੰਘ, ਡਾਕਟਰ ਅਮਰ ਸਿੰਘ, ਡਾਕਟਰ ਅਮਰਜੀਤ ਸਿੰਘ ਤੋਂ ਇਲਾਵਾ ਮੈਡੀਕਲ ਐਸੋਸੀਏਸ਼ਨ ਦੇ ਹੋਰ ਅਹੁਦੇਦਾਰ ਮੌਜੂਦ ਸਨ। ਬਨੂੜ ਤੋਂ Media News Punjab ਦੇ ਲਈ ਰਜਿੰਦਰ ਮੋਹੀ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਮੋਹਕ ਕਟਾਰੀਆ, ਮੈਂ ਹੱਡੀਆਂ ਦਾ ਡਾਕਟਰ ਹਾਂ ਤੇ ਇੱਥੇ ਅੱਜ ਬਨੂੜ 'ਚ ਆਪਾਂ ਕੈਂਪ ਲਗਾਇਆ ਹੈ। ਜੋ ਵੀ ਲੋਕਾਂ ਦੀ ਥੋੜੀ ਬਹੁਤੀ ਸਮੱਸਿਆ ਹੈ, ਜਿੱਦਾਂ ਗੋਡਿਆਂ ਦੀ ਦਰਦ ਹੈ ਜਾਂ ਪੂਰੇ ਸਰੀਰ ਦੀ ਦਰਦ ਹੈ, ਹੱਡੀਆਂ ਕਮਜ਼ੋਰੀ ਹੈ, ਉਹਦੇ ਬਾਰੇ ਆਪਾਂ ਡਿਸਕਸ਼ਨ, ਇੱਕ ਕੰਸਲਟੇਸ਼ਨ ਕਰ ਰਹੇ ਹਾਂ। ਨਾਲ ਫ੍ਰੀ ਦਵਾਈਆਂ ਵੀ ਆਪਾਂ ਦੇ ਰਹੇ ਹਾਂ ਤੇ ਹੱਡੀਆਂ ਦੀ ਜਾਂਚ ਵੀ ਕਰ ਰਹੇ ਹਾਂ, ਹੱਡੀਆਂ ਕਮਜ਼ੋਰੀ ਚੈੱਕ ਕਰਨ ਵਾਸਤੇ। ਤੇ ਅੱਜ ਕੱਲ੍ਹ ਇਹ ਬਹੁਤ ਹੀ ਕਾਮਨ ਸਮੱਸਿਆ ਹੈ, ਹੱਡੀਆਂ ਕਮਜ਼ੋਰੀ ਓਲਡ ਏਜ ਵਿੱਚ, ਨਾਲ ਗੋਡਿਆਂ ਦਾ ਦਰਦ। ਤੇ ਇਹਦੇ ਬਾਰੇ ਕੰਸਲਟੇਸ਼ਨ ਵੀ ਕਰ ਰਹੇ ਹਾਂ, ਮੈਡੀਸਿਨਸ ਵੀ ਦੇ ਰਹੇ ਹਾਂ ਤੇ ਕਿੱਦਾਂ ਆਪਾਂ ਇਸ ਚੀਜ਼ ਨੂੰ ਮਿਨੀਮਾਈਜ਼ ਕਰ ਸਕਦੇ ਹਾਂ, ਕਿਹਨੂੰ ਸਰਜਰੀ ਦੀ ਲੋੜ ਹੈ ਤੇ ਕਿਹੜੀ ਸਰਜਰੀ ਕਰਾਉਣ ਵਾਲੀ ਹੈ, ਕਿਹੜੀ ਸਰਜਰੀ ਨਹੀਂ ਕਰਨੀ ਚਾਹੀਦੀ, ਉਹ ਸਲਾਹ, ਇੱਕ ਜੈਨੂਇਨ ਐਡਵਾਈਸ ਆਪਾਂ ਸਾਰਿਆਂ ਨਾਲ ਅੱਜ ਸਾਂਝੀ ਕਰ ਰਹੇ ਹਾਂ।
ਹਾਂਜੀ, ਮੈਂ ਡਾਕਟਰ ਬਲਵਿੰਦਰ ਸਿੰਘ, ਬਲਾਕ ਪ੍ਰੈਜ਼ੀਡੈਂਟ ਬਨੂੜ। ਇੱਥੇ ਅੱਜ ਅਸੀਂ ਹੱਡੀਆਂ ਦਾ ਮੈਡੀਕਲ ਕੈਂਪ ਫ੍ਰੀ ਸੇਵਾ, ਜੋ ਕਿ ਡਾਕਟਰ ਮੋਹਕ ਕਟਾਰੀਆ ਜੀ ਪੀਜੀਆਈ ਚੰਡੀਗੜ੍ਹ ਤੋਂ ਔਰ ਜੋ ਜਾਪਾਨ ਤੋਂ ਡਿਗਰੀ ਕਰਕੇ ਆਏ ਹੈ, ਉਹਨਾਂ ਨੇ ਇਹ ਸੇਵਾ ਨਿਭਾਈ ਇੱਥੇ ਆ ਕੇ, ਜੋ ਕਿ ਚੈੱਕਅਪ ਫ੍ਰੀ ਕੀਤੀ ਗਈ ਔਰ ਨਾਲ ਦਵਾਈਆਂ ਜੋ ਵੀ ਹੈ ਲੋੜ ਦੇ ਮੁਤਾਬਕ ਸਭ ਨੂੰ ਫ੍ਰੀ ਦਿੱਤੀਆਂ ਗਈਆਂ।